ਜੀ ਤੁਮ ਮੇਰੇ ਪਤਲੇ ਮਾਹੀ, ਜੀ ਤੁਮ ਮੇਰੇ ਪਤਲੇ ਮਾਹੀ, ਜੀ ਛੱਡ ਪਰਦੇਸ ਨਾ ਜਾਇਓ, ਜੀ ਛੱਡ ਪਰਦੇਸ ਨਾ ਜਾਇਓ। ਜਦੋਂ ਜੀ ਤੁਸੀਂ ਬੀੜਿਆ ਘੋੜਾ, ਜਦੋਂ ਜੀ ਤੁਸੀਂ ਬੀੜਿਆ ਘੋੜਾ, ਗੋਰੀ ਦਾ ਦਿਲ ਹੋ ਗਿਆ ਥੋੜ੍ਹਾ, ਗੋਰੀ ਦਾ ਦਿਲ ਹੋ ਗਿਆ ਥੋੜ੍ਹਾ। ਜਦੋਂ ਜੀ ਤੁਸੀਂ ਪਾ ਲਈਓ ਕਾਠੀ, ਜਦੋਂ ਜੀ ਤੁਸੀਂ ਪਾ ਲਈਓ ਕਾਠੀ, ਜੀ ਲੰਘ ਗਏ ਨੇ ਨਾਲ ਦੇ ਸਾਥੀ, ਜੀ ਲੰਘ ਗਏ ਨੇ ਨਾਲ ਦੇ ਸਾਥੀ। ਜਦੋਂ ਜੀ ਤੁਸੀਂ ਜਾ ਪਹੁੰਚੇ ਛੱਡ ਕੇ, ਜਦੋਂ ਜੀ ਤੁਸੀਂ ਜਾ ਪਹੁੰਚੇ ਛੱਡ ਕੇ, ਗੋਰੀ ਦਾ ਉਦੋਂ ਕਾਲਜਾ ਧੜਕੇ, ਗੋਰੀ ਦਾ ਉਦੋਂ ਕਾਲਜਾ ਧੜਕੇ। ਜਦੋਂ ਜੀ ਤੁਸੀਂ ਲੈ ਲਈਆਂ ਟਿਕਟਾਂ, ਜਦੋਂ ਜੀ ਤੁਸੀਂ ਲੈ ਲਈਆਂ ਟਿਕਟਾਂ, ਗੋਰੀ ਨੂੰ ਉਦੋਂ ਪੈਂਦੀਆਂ ਝਿੜਕਾਂ, ਗੋਰੀ ਨੂੰ ਉਦੋਂ ਪੈਂਦੀਆਂ ਝਿੜਕਾਂ। ਜਦੋਂ ਜੀ ਤੁਸੀਂ ਜਾ ਪਹੁੰਚੇ ਛਾਉਣੀ, ਜਦੋਂ ਜੀ ਤੁਸੀਂ ਜਾ ਪਹੁੰਚੇ ਛਾਉਣੀ, ਗੋਰੀ ਨੂੰ ਚਿੱਠੀ ਸੋਚ ਕੇ ਪਾਉਣੀ, ਗੋਰੀ ਨੂੰ ਚਿੱਠੀ ਸੋਚ ਕੇ ਪਾਉਣੀ। ਜੀ ਤੁਮ ਮੇਰੇ ਪਤਲੇ ਮਾਹੀ, ਜੀ ਤੁਮ ਮੇਰੇ ਪਤਲੇ ਮਾਹੀ।